titu baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਆਪਾਂ ਜਾਣਦੇ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਰਾ, ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਰਾ। ਕੋਈ ਕਾਂਗਰਸ ਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ। ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, titu baniya ਹਾਜ਼ਰ ਆ। ਚੌਵੀ ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ ਚੌਵੀ ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ। ਤੇ ਤੁਸੀਂ ਵਿਸ਼ਵਾਸ ਰੱਖਿਓ ਵੀ titu baniya ਭੱਜਣ ਵਾਲਾ ਹੈ ਨਹੀਂ ਕਿਰਾ। titu baniya ਬਾਅਦ 'ਚ ਹੋਰ ਪਾਰਟੀ ਦੇ ਪਰਨੇ ਨਹੀਂ ਪਵਾਵੇਗਾ। ਜੇ ਤੁਸੀਂ ਮੈਨੂੰ ਟਿਕਟ ਦੇ ਕੇ ਮਾਨਤਾਨ ਮੇਰਾ ਸਨਮਾਨ ਵਧਾਓਗੇ, ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਵਿੱਚ ਲੈ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਬੀਜੇਪੀ ਦਾ ਰਵਨੀਤ ਬਿੱਟੂ ਭਜਾਉਣਾ ਵਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ। ਸਾਰੇ ਵੱਡੇ ਲੀਡਰਾਂ ਨੂੰ ਪਤਾ ਵਾ ਵੀ ਸ- ਸਮੀਕਰਨ ਕੀ ਹੋਣਗੇ ਜੇ titu baniya ਨੂੰ ਪਾਰਟੀ ਟਿਕਟ ਦਿੰਦੀ ਆ, ਸਮੀਕਰਨ ਕੀ ਹੋਣਗੇ ਉਹਨਾਂ ਨੂੰ ਪਤਾ ਵਾ ਵੀ titu baniya ਨੇ ਇੱਕ ਸੌ ਇੱਕ ਪਰਸੈਂਟ ਜਿੱਤ ਜਾਣਾ ਵਾ। ਪਰ ਰੌਲਾ ਕਿੱਥੇ ਪੈਂਦਾ ਵਾ ਕਰਾ, ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ, ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ, ਉਹਨਾਂ ਦੇ ਮਿਰਚਾਂ ਲੱਗਣਗੀਆਂ। ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ। ਤਾਂ ਮੈਂ ਬੀਜੇਪੀ ਵਾਲਿਆਂ ਨੂੰ ਬੇਨਤੀ ਕਰਦਾ ਵਾਂ ਵੀ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਆਹ ਬੰਦਾ ਤੁਸੀਂ ਬਦਲ ਦਿਓ ਕਰਾ। ਜੇ ਤੁਸੀਂ ਬਦਲਣਾ ਚਾਹੁੰਦੇ ਹੋ, ਰਵਨੀਤ ਬਿੱਟੂ ਦੀ ਥਾਂ ਤੇ titu baniya ਹਾਜ਼ਰ ਆ। ਤੇ ਨਾਲੇ ਦੇਖੀ ਕਿਸਾਨ, ਯਾਨੀ ਕਹਿਣ ਦਾ ਭਾਵ ਜੇ ਤੁਹਾਨੂੰ ਨਹੀਂ ਲੱਭਦੇ, titu baniya ਹਾਜ਼ਰ ਆ, ਘਬਰਾਉਣ ਦੀ ਲੋੜ ਨਹੀਂ ਹੈ ਕਰਾ। ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰੋਗੇ, ਅੱਵਲ ਤਾਂ ਤੁਹਾਡੇ ਕੋਲ ਹੈ ਹੀ ਨਹੀਂ ਆ। ਉਹ ਕਦੇ ਉਹਨੂੰ ਨਵਾ ਕੇ ਉੱਧਰ ਬਾੜ ਲੈਂਦੇ ਹੋ, ਉਹ ਉਹਦੇ ਕੀਟਾਣੂ ਜਿਹੇ ਮਾਰ ਕੇ ਪ੍ਰੈਸ਼ਰ ਕਰਦੇ ਉੱਧਰ ਬਾੜ ਲੈਂਦੇ ਹੋ, ਫਿਰ ਉਹ ਬੰਦੇ ਭੱਜ ਜਾਂਦੇ ਆ, ਫਿਰ ਇੰਟਰਵਿਊ ਚਲੀ ਜਾਂਦੀਆਂ ਨੇ। titu baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਆਪਾਂ ਜਾਣਦੇ ਹਾਂ ਵੀ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ ਕਰਾ, ਤੇ ਸਿਆਸੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਕਰਾ। ਕੋਈ ਕਾਂਗਰਸ ਪਾਰਟੀ ਵਿੱਚੋਂ ਲੈ ਕੇ ਆ ਰਿਹਾ ਵਾ। ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਤੁਹਾਨੂੰ ਕੋਈ ਕੈਂਡੀਡੇਟ ਚੱਜ ਦਾ ਨਹੀਂ ਲੱਭਦਾ, titu baniya ਹਾਜ਼ਰ ਆ। ਚੌਵੀ ਘੰਟੇ ਲੋਕਾਂ ਦੀ ਸੇਵਾ ਵਿੱਚ ਰਹਿੰਦਾ ਵਾ ਤੇ ਚੌਵੀ ਘੰਟੇ ਪਾਰਟੀ ਦੀ ਸੇਵਾ ਵੀ ਕਰੂਗਾ। ਤੇ ਤੁਸੀਂ ਵਿਸ਼ਵਾਸ ਰੱਖਿਓ ਵੀ titu baniya ਭੱਜਣ ਵਾਲਾ ਹੈ ਨਹੀਂ ਕਿਰਾ। titu baniya ਬਾਅਦ 'ਚ ਹੋਰ ਪਾਰਟੀ ਦੇ ਪਰਨੇ ਨਹੀਂ ਪਵਾਵੇਗਾ। ਜੇ ਤੁਸੀਂ ਮੈਨੂੰ ਟਿਕਟ ਦੇ ਕੇ ਮਾਨਤਾਨ ਮੇਰਾ ਸਨਮਾਨ ਵਧਾਓਗੇ, ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਵਿੱਚ ਲੈ ਕੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਲੋਕਾਂ ਦੀ ਸੇਵਾ ਕਰਨਾ ਜ਼ਰੂਰੀ ਆ ਤੇ ਪਾਰਟੀਆਂ ਦੇ ਕੈਂਡੀਡੇਟ ਮਿਲ ਨਹੀਂ ਰਹੇ। ਮੈਂ ਸਾਰੇ ਪਾਰਟੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜੇ ਬੀਜੇਪੀ ਦਾ ਰਵਨੀਤ ਬਿੱਟੂ ਭਜਾਉਣਾ ਵਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ। ਸਾਰੇ ਵੱਡੇ ਲੀਡਰਾਂ ਨੂੰ ਪਤਾ ਵਾ ਵੀ ਸ- ਸਮੀਕਰਨ ਕੀ ਹੋਣਗੇ ਜੇ ਟੀਟੂ ਬਾਣੀਆ ਨੂੰ ਪਾਰਟੀ ਟਿਕਟ ਦਿੰਦੀ ਆ, ਸਮੀਕਰਨ ਕੀ ਹੋਣਗੇ। ਉਹਨਾਂ ਨੂੰ ਪਤਾ ਵਾ ਵੀ ਟੀਟੂ ਬਾਣੀਆ ਨੇ ਇੱਕ ਸੌ ਇੱਕ ਪਰਸੈਂਟ ਜਿੱਤ ਜਾਣਾ ਵਾ। ਪਰ ਰੌਲਾ ਕਿੱਥੇ ਪੈਂਦਾ ਵਾ ਕਰਾ, ਜਿਹੜੇ ਅਮੀਰ ਲੀਡਰ ਨੇ ਪਾਰਟੀ ਦੇ ਵਿੱਚ, ਜਿਹੜੇ ਅਮੀਰ ਲੋਕ ਨੇ ਪਾਰਟੀਆਂ ਦੇ ਵਿੱਚ, ਉਹਨਾਂ ਦੇ ਮਿਰਚਾਂ ਲੱਗਣਗੀਆਂ। ਉਹ ਨਹੀਂ ਚਾਹੁੰਦੇ ਵੀ ਕਿਸੇ ਗਰੀਬ ਨੂੰ। ਤਾਂ ਮੈਂ ਬੀਜੇਪੀ ਵਾਲਿਆਂ ਨੂੰ ਬੇਨਤੀ ਕਰਦਾ ਵਾਂ ਵੀ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਆਹ ਬੰਦਾ ਤੁਸੀਂ ਬਦਲ ਦਿਓ ਕਰਾ। ਜੇ ਤੁਸੀਂ ਬਦਲਣਾ ਚਾਹੁੰਦੇ ਹੋ, ਰਵਨੀਤ ਬਿੱਟੂ ਦੀ ਥਾਂ ਤੇ ਟੀਟੂ ਬਾਣੀਆ ਹਾਜ਼ਰ ਆ। ਤੇ ਨਾਲੇ ਦੇਖੀ ਕਿਸਾਨ, ਯਾਨੀ ਕਹਿਣ ਦਾ ਭਾਵ ਜੇ ਤੁਹਾਨੂੰ ਨਹੀਂ ਲੱਭਦੇ, ਟੀਟੂ ਬਾਣੀਆ ਹਾਜ਼ਰ ਆ, ਘਬਰਾਉਣ ਦੀ ਲੋੜ ਨਹੀਂ ਹੈ। ਨਾਲੇ ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰੋਗੇ, ਅੱਬਲ ਤਾਂ ਤੁਹਾਡੇ ਕੋਲ ਹੈ ਹੀ ਨਹੀਂ ਆ। ਉਹ ਕਦੇ ਉਹਨੂੰ ਨਵਾ ਕੇ ਉੱਧਰ ਬਾੜ ਲੈਂਦੇ ਹੋ, ਉਹ ਉਹਦੇ ਕੀਟਾਣੂ ਜਿਹੇ ਮਾਰ ਕੇ ਪ੍ਰੈਸ਼ਰ ਕਰਦੇ ਉੱਧਰ ਬਾੜ ਲੈਂਦੇ ਹੋ, ਫਿਰ ਉਹ ਬੰਦੇ ਭੱਜ ਜਾਂਦੇ ਆ, ਫਿਰ ਇੰਟਰਵਿਊ ਚਲੀ ਜਾਂਦੀਆਂ ਨੇ।